ਅਭਿਸ਼ੇਕ ਡਾਗਰ ਦੇ ਵੱਲੋਂ ਭੁੱਖ ਹੜਤਾਲ ਜਾਰੀ ਹੈ। ਮਰਨ ਵਰਤ ਵਾਲੀ ਥਾਂ ਤੇ ਚੰਡੀਗੜ੍ਹ ਦੇ ਪੁਲਿਸ ਨੇ ਡੇਰੇ ਲਾ ਲਏ ਨੇ। ਵੱਡੀ ਗਿਣਤੀ ਦੇ ਵਿੱਚ ਚੰਡੀਗੜ੍ਹ ਦੇ ਪੁਲਿਸ ਮੁਲਾਜ਼ਮ ਪਹੁੰਚੇ ਨੇ। ਵੱਡੀ ਗਿਣਤੀ 'ਚ ਵਿਦਿਆਰਥੀ ਵਰਗ ਹਾਜ਼ਰ ਹੈ। ਅਭਿਸ਼ੇਕ ਨੇ ਮੈਡੀਕਲ ਸਹੂਲਤ ਲੈਣ ਤੋਂ ਇਨਕਾਰ ਕਰ ਦਿੱਤਾ ਹੈ। ਵਿਦਿਆਰਥੀਆਂ ਨੇ ਪੰਜਾਬ ਤੋਂ ਵੱਡੀ ਗਿਣਤੀ ਦੇ ਵਿੱਚ, ਹਰਿਆਣਾ ਤੋਂ ਵੱਡੀ ਗਿਣਤੀ ਦੇ ਵਿੱਚ ਜਿਨ੍ਹਾਂ ਨੇ ਡੇਰੇ ਯੂਨੀਵਰਸਿਟੀ 'ਚ ਲਾਏ ਨੇ, ਤਾਂ ਚੰਡੀਗੜ੍ਹ ਪੁਲਿਸ ਦੇ ਮੁਖਾਲਫਤ ਵਿੱਚ ਨਾਅਰੇਬਾਜ਼ੀ ਵੀ ਸ਼ੁਰੂ ਹੋਈ ਹੈ। ਤਾਂ ਚੰਡੀਗੜ੍ਹ ਦੇ ਵਿੱਚ ਯੂਨੀਵਰਸਿਟੀ ਦਾ ਰੌਲਾ ਹੈ, ਧਰਮ ਯੁੱਧ ਇੱਕ ਤਰ੍ਹਾਂ ਦਾ ਮੰਨਿਆ ਜਾ ਰਿਹਾ ਹੈ। PU ਦੇ ਵਿੱਚ ਅਭਿਸ਼ੇਕ ਡਾਗਰ ਪੰਜਾਬ ਯੂਨੀਵਰਸਿਟੀ ਦਾ ਪੁੱਤ ਹੋਣ ਦਾ ਜਿਹੜਾ ਫਰਜ਼ ਨਿਭਾਉਂਦਾ ਦੇਖਿਆ ਜਾ ਰਿਹਾ। ਮਰਨ ਵਰਤ ਵਾਲੀ ਥਾਂ ਤੇ ਚੰਡੀਗੜ੍ਹ ਦੇ ਪੁਲਿਸ ਪਹੁੰਚੀ। ਤਸਵੀਰਾਂ ਤੁਸੀਂ ਦੇਖ ਰਹੇ ਹੋ ਹੁਣ ਦੀਆਂ ਤਾਜ਼ੀਆਂ ਤਸਵੀਰਾਂ ਨੇ ਜਿਹੜੀਆਂ ਜ਼ੀ ਪੰਜਾਬ ਦੇ ਕੈਮਰੇ 'ਚ ਕੈਦ ਹੋਈਆਂ। ਅਭਿਸ਼ੇਕ ਨੇ ਮੈਡੀਕਲ ਸਹੂਲਤ ਲੈਣ ਤੋਂ ਇਨਕਾਰ ਕਰ ਦਿੱਤਾ ਹੈ ਕਿ ਕੋਈ ਮੈਡੀਕਲ ਸਹੂਲਤ ਨਹੀਂ ਲਵਾਂਗੇ, ਮਰਨ ਵਰਤ ਤੇ ਬੈਠੇ ਆ ਤਾਂ ਬੈਠੇ ਆ, ਫਿਰ ਕੋਈ ਗੱਲ ਹੀ ਨਹੀਂ ਹੈ। ਤਾਂ ਅਭਿਸ਼ੇਕ ਕੌਣ ਹੈ, ਡਾਗਰ ਕੌਣ ਹੈ, ਪੰਜਾਬ ਯੂਨੀਵਰਸਿਟੀ ਤੇ ਧਰਮ ਯੁੱਧ ਕੀ ਹੈ? ਆਖਰਕਾਰ ਸੈਨੇਟ ਭੰਗ ਦੇ ਮਸਲੇ ਤੇ ਵੱਡੀ ਚਰਚਾ, ਵੱਡੀ ਨਿਖੇਧੀ ਕਿਸ ਲਿਹਾਜ਼ ਨਾਲ ਹੋ ਰਹੀ ਹੈ, ਸਮਝਣਾ ਪਏਗਾ। ਜਿਵੇਂ ਸੈਨੇਟ ਦੇ ਮੈਂਬਰ 91 ਤੋਂ 31 ਕਰ ਦਿੱਤੇ ਗਏ, ਇਲੈਕਸ਼ਨ ਹੁਣ ਨਹੀਂ ਹੋਏਗੀ। ਆਉਂਦੇ ਦਿਨਾਂ 'ਚ ਵੱਡੀਆਂ ਡਿਵੈਲਪਮੈਂਟਸ ਕੀ ਕੁਝ ਹੋਰ। ਅਸਲ ਇੱਕ ਹੋਰ ਤਸਵੀਰ ਆਈ ਹੈ, ਵੱਖ-ਵੱਖ ਤਸਵੀਰਾਂ PU ਤੋਂ ਆਈਆਂ ਨੇ ਜਿੱਥੇ ਕਿ ਅਭਿਸ਼ੇਕ ਡਾਗਰ ਦੇ ਕੋਲ ਚੰਡੀਗੜ੍ਹ ਦੀ ਪੁਲਿਸ ਪਹੁੰਚੀ ਕਿ ਭਾਈ ਤੁਸੀਂ ਮੈਡੀਕਲ ਸਹੂਲਤ ਲਓ, ਇਹ ਪ੍ਰਸ਼ਾਸਨ ਦਾ ਜਿਹੜਾ ਕੰਮ ਬਣਦਾ ਹੈ। ਪਰ ਦੋ ਤਸਵੀਰਾਂ ਤੁਹਾਡੀ ਟੀਵੀ ਸਕਰੀਨ ਤੇ ਨੇ, ਪਹਿਲੇ ਤੇ ਦੂਜੀ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਮੌਕੇ ਤੇ ਨਾਅਰੇਬਾਜ਼ੀ ਦੇਖੀ ਜਾ ਰਹੀ ਹੈ। ਵਿਦਿਆਰਥੀਆਂ ਨੇ ਨਾਅਰੇਬਾਜ਼ੀ ਪੁਲਿਸ ਦੇ ਖਿਲਾਫ ਕੀਤੀ ਹੈ। ਤਸਵੀਰਾਂ ਵੀ ਦਿਖਾਉਣ ਦੀ ਕੋਸ਼ਿਸ਼ ਕਰੋ ਕਿ ਆਖਿਰਕਾਰ ਨਾਅਰੇਬਾਜ਼ੀ ਦੇ ਦੌਰਾਨ ਕੀ ਕੁਝ ਜਿਹੜੀਆਂ ਆਵਾਜ਼ਾਂ ਰਿਕਾਰਡ ਹੋਈਆਂ ਤੇ ਨਾਲ ਬੈਰੀਕੇਡਿੰਗ ਜਿਹੜੀ ਹੈ ਹਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਮੌਕੇ ਦੀ ਤਸਵੀਰ ਤੁਹਾਡੀ ਟੀਵੀ ਸਕਰੀਨ ਤੇ। ਤਾਂ ਧਰਨੇ ਵਾਲੀ ਥਾਂ ਦੀ ਤਸਵੀਰ ਤੁਸੀਂ ਦੇਖ ਰਹੇ ਹੋ। ਕਮਲ ਧਾਲੀਵਾਲ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੇ ਸਕਦੇ। ਕਮਲ, ਮੌਕੇ ਦੀ ਸਥਿਤੀ ਕੀ ਹੈ?
ਬਿਲਕੁਲ ਕ੍ਰਿਸ਼ਨ, ਦੇਖੋ ਖਾਸ ਤੌਰ ਤੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਐਫੀਡੇਵਿਟ ਦਾ ਮੁੱਦਾ ਜਿਹੜਾ ਕਿ ਉਹ ਵੀ ਲਗਾਤਾਰ ਗਰਮਾਇਆ ਹੋਇਆ ਅਤੇ ਉਸੇ ਨੂੰ ਲੈ ਕੇ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਕੌਂਸਲ ਦੇ ਜਿਹੜੇ ਜਨਰਲ ਸੈਕਟਰੀ ਨੇ ਅਭਿਸ਼ੇਕ ਡਾਗਰ, ਉਹਨਾਂ ਵੱਲੋਂ ਮਰਨ ਵਰਤ ਦੀ ਸ਼ੁਰੂਆਤ ਕੀਤੀ ਗਈ ਸੀ ਅੱਜ ਤੋਂ 5 ਦਿਨ ਪਹਿਲਾਂ ਤੇ ਉਹਨਾਂ ਵੱਲੋਂ ਵੀਸੀ ਦਫ਼ਤਰ ਦੇ ਬਾਹਰ ਲਗਾਤਾਰ ਜਿਹੜਾ ਕਿ ਮਰਨ ਵਰਤ ਆਪਣਾ ਚਲਾਇਆ ਜਾ ਰਿਹਾ ਸੀਗਾ। ਪਰ ਅੱਜ ਅਚਾਨਕ ਜਦੋਂ ਕਹਿ ਸਕਦੇ ਪੰਜਵੇਂ ਦਿਨ ਦੇ ਵਿੱਚ ਇਹ ਮਰਨ ਵਰਤ ਦਾਖਲ ਹੋ ਚੁੱਕਿਆ, ਉਸ ਸਮੇਂ ਕਹਿ ਸਕਦੇ ਆ ਇੱਕ ਵੱਡੀ ਗਿਣਤੀ ਦੇ ਵਿੱਚ ਜੋ ਚੰਡੀਗੜ੍ਹ ਪੁਲਿਸ ਹੈ, ਡੀਐਸਪੀ ਰੈਂਕ ਦੇ ਅਧਿਕਾਰੀ ਉੱਥੇ ਪਹੁੰਚਦੇ ਨੇ। ਉਹਨਾਂ ਵੱਲੋਂ ਜਿਹੜਾ ਕਿਹਾ ਜਾਂਦਾ ਕਿ ਤੁਸੀਂ ਧਰਨਾ ਜਿਹੜਾ ਕਿ ਇੱਥੋਂ ਇੱਕ ਤਰੀਕੇ ਦੇ ਜ਼ਰੀਏ ਜਿਹੜੀ ਕਿ ਮੈਡੀਕਲ ਸਹੂਲਤਾਂ ਉਸ ਵਾਸਤੇ ਕਿਹਾ ਜਾਂਦਾ। ਪਰ ਅਭਿਸ਼ੇਕ ਡਾਗਰ ਹੋਰਾਂ ਵੱਲੋਂ ਪਹਿਲੇ ਤੌਰ ਤੇ ਜਿਹੜਾ ਕਿ ਮਨਾ ਕਰ ਦਿੱਤਾ ਗਿਆ ਕਿ ਉਹਨਾਂ ਨੇ ਕੋਈ ਵੀ ਮੈਡੀਕਲ ਸਹੂਲਤ ਜਿਹੜੀ ਨਹੀਂ ਲੈਣੀ ਹੈ, ਕਿਉਂਕਿ ਸਭ ਤੋਂ ਵੱਡੀ ਜਿਹੜੀ ਮੰਗ ਹੈ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜਾ ਐਫੀਡੇਵਿਟ ਦਾ ਮੁੱਦਾ ਉਸ ਨੂੰ ਜਿਹੜਾ ਵਾਪਸ ਲਿਆ ਜਾਵੇ, ਐਫੀਡੇਵਿਟ ਜਿਹੜਾ ਉਹ ਵਾਪਸ ਲਿਆ ਜਾਵੇ। ਉਸ ਤੋਂ ਬਾਅਦ ਹੀ ਕਿਤੇ ਨਾ ਕਿਤੇ ਕਿਸੇ ਦੇ ਅਭਿਸ਼ੇਕ ਡਾਗਰ ਨੇ ਜਿਹੜਾ ਕਿ ਉਹ ਮਰਨ ਵਰਤ ਆਪਣਾ ਖਤਮ ਕਰਨਗੇ। ਪਰ ਅੱਜ ਜੋ ਮੈਡੀਕਲ ਟ੍ਰੀਟਮੈਂਟ ਜਾਂ ਐਡ ਦੇਣ ਵਾਸਤੇ, ਮੈਡੀਕਲ ਏਡ ਦੇਣ ਵਾਸਤੇ ਜੋ ਚੰਡੀਗੜ੍ਹ ਪੁਲਿਸ ਉੱਥੇ ਪਹੁੰਚੀ, ਤਾਂ ਉਸ ਤੋਂ ਬਾਅਦ ਇੱਕ ਤਿੱਖਾ ਜਿਹੜਾ ਵਿਰੋਧ ਆ ਉਹ ਕਹਿ ਸਕਦੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਇਸ ਸਮੇਂ ਦੇਖਣ ਨੂੰ ਜਿਹੜਾ ਮਿਲ ਰਿਹਾ, ਜਿੱਥੇ ਖਾਸ ਤੌਰ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਵਿਦਿਆਰਥੀ ਨੇ ਉਹ ਪੁਲਿਸ ਦਾ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਜਿਹੜੇ ਪੁਲਿਸ ਦੇ ਅਧਿਕਾਰੀ ਨੇ ਉਹ ਵੀ ਉੱਥੇ ਮੌਕੇ ਤੇ ਮੌਜੂਦ ਦਿਖਾਈ ਦੇ ਰਹੇ ਨੇ, ਕਿਉਂਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਸ ਸਮੇਂ ਮੈਡੀਕਲ ਸਹੂਲਤ ਜਿਹੜੀ ਕਿ ਸਭ ਤੋਂ ਵੱਧ ਜ਼ਰੂਰੀ ਆ। ਪਰ ਡਾਕਟਰਾਂ ਤੋਂ ਇਲਾਵਾ ਜੇਕਰ ਵਿਦਿਆਰਥੀਆਂ ਦਾ ਐਂਗਲ ਦੇਖਿਆ ਜਾਵੇ, ਵਿਦਿਆਰਥੀਆਂ ਦਾ ਸਿੱਧੇ ਤੌਰ ਤੇ ਕਹਿਣਾ ਕਿ ਅਸੀਂ ਓਨਾ ਸਮਾਂ ਜਿਹੜੀ ਮੈਡੀਕਲ ਸਹੂਲਤ ਨਹੀਂ ਲਵਾਂਗੇ ਜਿੰਨਾ ਸਮਾਂ ਸਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਦੀ ਪੂਰਤੀ ਨਹੀਂ ਹੁੰਦੀ। ਤਾਂ ਹੁਣ ਉਸੇ ਨੂੰ ਲੈ ਕੇ ਜਿਹੜਾ ਕਿ ਇਸ ਸਮੇਂ ਜਿਹੜਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਜੋ ਪੇਚ ਆ ਉਹ ਕਿਸ ਦੇ ਫਸਿਆ ਹੋਇਆ ਵਿਦਿਆਰਥੀਆਂ ਤੇ ਪੁਲਿਸ ਪ੍ਰਸ਼ਾਸਨ ਦੇ ਵਿਚਕਾਰ, ਕਿਉਂਕਿ ਪੁਲਿਸ ਪ੍ਰਸ਼ਾਸਨ ਲਗਾਤਾਰ ਕਹਿ ਰਿਹਾ ਕਿ ਮੈਡੀਕਲ ਟ੍ਰੀਟਮੈਂਟ ਦੇਣ ਦੀ ਇਸ ਸਮੇਂ ਸਭ ਤੋਂ ਵੱਧ ਜ਼ਰੂਰਤ ਹੈ ਜਿਹੜੀ ਕਿ ਅਭਿਸ਼ੇਕ ਡਾਗਰ ਹੋਰਾਂ ਨੂੰ, ਅਤੇ ਜਲਦ ਤੋਂ ਜਲਦ ਜਿਹੜਾ ਕਿ ਮੈਡੀਕਲ ਟ੍ਰੀਟਮੈਂਟ ਹੈ ਦੇਣਾ ਪਏਗਾ। ਪਰ ਅਭਿਸ਼ੇਕ ਡਾਗਰ ਹੋਰਾਂ ਦੇ ਨਾਲ ਜਿਹੜੇ ਵੱਖ-ਵੱਖ ਸਟੂਡੈਂਟ ਨੇ ਉਹਨਾਂ ਵੱਲੋਂ ਵੀ ਇਸ ਚੀਜ਼ ਦਾ ਜਿਹੜਾ ਵਿਰੋਧ ਆ ਉਹ ਕਹਿ ਸਕਦੇ ਕੀਤਾ ਜਾ ਰਿਹਾ। ਤੇ ਇਹ ਚੰਡੀਗੜ੍ਹ ਯੂਨੀਵਰਸਿਟੀ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਹੈ ਇਸ ਸਮੇਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਚੱਲ ਰਹੀ ਹੈ।
ਕੀ ਹੁਣ ਚੰਡੀਗੜ੍ਹ ਪੁਲਿਸ ਕੀ ਕਹਿ ਰਹੀ ਹੈ, ਇਹ ਬਹੁਤ ਵੱਡਾ ਸਵਾਲ ਹੈ।
ਦੇਖੋ, ਚੰਡੀਗੜ੍ਹ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਉਹ ਜਿਹੜੇ ਕਿ ਅਭਿਸ਼ੇਕ ਡਾਗਰ ਹੋਰਾਂ ਨੂੰ ਮੈਡੀਕਲ ਟ੍ਰੀਟਮੈਂਟ ਦਿਵਾਉਣ ਵਾਸਤੇ ਇੱਥੇ ਆਏ ਨੇ, ਪਰ ਵਿਦਿਆਰਥੀਆਂ ਦਾ ਕਹਿਣਾ ਕਿ ਜੇਕਰ ਤੁਸੀਂ ਟ੍ਰੀਟਮੈਂਟ ਹੀ ਦਿਵਾਉਣਾ ਤਾਂ ਤੁਸੀਂ ਟ੍ਰੀਟਮੈਂਟ ਹੈ ਜਿਹੜਾ ਕੱਲ੍ਹ ਸਵੇਰੇ ਦਵਾ ਸਕਦੇ ਸੀਗੇ, ਸ਼ਾਮ ਨੂੰ ਦਵਾ ਸਕਦੇ ਸੀਗੇ, ਰਾਤ ਨੂੰ ਹਨੇਰੇ ਪਏ ਤੁਹਾਡਾ ਆਉਣ ਦਾ ਟਾਰਗੇਟ ਕੀ ਹੋ ਸਕਦਾ ਕਿ ਤੁਸੀਂ ਰਾਤ ਨੂੰ ਜਦੋਂ ਵਿਦਿਆਰਥੀ ਕਿਸੇ ਦੇ ਘਰਾਂ ਦੇ ਵਿੱਚ ਨੇ ਉਸ ਸਮੇਂ ਤੁਸੀਂ ਇਹ ਚਾਹੁੰਦੇ ਹੋ ਕਿ ਅਸੀਂ ਅਭਿਸ਼ੇਕ ਡਾਗਰ ਹੋਰਾਂ ਨੂੰ ਇੱਥੋਂ ਚੱਕ ਕੇ ਧਰਨਾ ਸਮਾਪਤ ਕਰਾ ਦਈਏ, ਇਹ ਤੁਹਾਡੀ ਮਨਸ਼ਾ ਹੈ? ਸਿੱਧੇ ਤੌਰ ਤੇ ਜਿਹੜੇ ਵਿਦਿਆਰਥੀਆਂ ਵੱਲੋਂ ਇਸ ਤਰੀਕੇ ਦੇ ਜਿਹੜੇ ਸਵਾਲ ਨੇ ਉਹ ਖੜੇ ਕੀਤੇ ਜਾ ਰਹੇ ਨੇ। ਪਰ ਚੰਡੀਗੜ੍ਹ ਪੁਲਿਸ ਜਿਹੜੀ ਕਿ ਲਗਾਤਾਰ ਕਹਿ ਰਹੀ ਹੈ ਕਿ ਅਸੀਂ ਜਿਹੜਾ ਕੋਈ ਧਰਨਾ ਨਹੀਂ ਖਤਮ ਕਰਾਉਣਾ ਹੈ, ਅਸੀਂ ਸਿਰਫ ਤੇ ਸਿਰਫ ਜਿਹੜੀ ਮੈਡੀਕਲ ਟ੍ਰੀਟਮੈਂਟ ਹੈ ਉਹ ਦਿਵਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਹਾਂ ਕਿ ਮੈਡੀਕਲ ਟ੍ਰੀਟਮੈਂਟ ਹੈ ਜਿਹੜੇ ਉਹ ਕਹਿ ਸਕਦੇ ਅਭਿਸ਼ੇਕ ਡਾਗਰ ਲੈ ਲੈਣ।
ਸ਼ੁਕਰੀਆ ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਵਾਸਤੇ ਕਮਲ। ਹੁਣ।